ਹਰਦੀਪ ਸਿੰਘ ਪੱਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਖੰਨਾ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇੱਥੇ ਇੱਕ ਸੱਦੇ ਤੇ ਪਹੁੰਚੇ ਨੇ ਜੀ। ਤੇ ਸਾਡੇ ਹਰਜਿੰਦਰ ਸਿੰਘ ਜੀ ਤਰਨਤਾਰਨ ਪੰਜਾਬ ਟ੍ਰੇਡ ਯੂਨੀਅਨ ਪ੍ਰਧਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਹਰਜਿੰਦਰ ਸਿੰਘ ਜੀ ਸੂਬਾ ਮੀਤ ਪ੍ਰਧਾਨ ਆ, ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜੀ। ਅਸੀਂ ਸਾਡੀਆਂ ਸਮੱਸਿਆ ਬਹੁਤ ਨੇ, ਸਾਡੇ ਪ੍ਰਧਾਨ ਜੀ ਨੇ ਦੱਸੀਆਂ ਨੇ। ਤੇ ਇੱਕ ਤਾਂ ਚਾਹੇ ਗੱਡੀ ਕਿਸੇ ਦੀ ਵੀ ਗਲਤੀ ਆ, ਉਹ ਜਿਹੜੀ ਗਲਤੀ ਆ ਉਹ ਗੱਡੀ ਵਾਲੇ ਦੇ ਪੈ ਜਾਂਦੀ ਆ। ਕੋਈ ਇਹ ਨਹੀਂ ਦੇਖਦੇ ਵੀ ਕਿਹਦੀ ਗਲਤੀ ਆ, ਉਹ ਗੱਡੀ ਵਾਲੇ ਦੀ ਜਾਂ ਕੁਛ ਦੀ ਵੀ ਆ। ਇੱਕ ਸਾਡੇ ਜਿਹੜੇ ਸਾਡੇ ਕਾਗਜ਼ ਟੁੱਟੇ ਹੋਏ ਨੇ, ਇੱਥੋਂ ਸਾਨੂੰ ਮਾਰ ਬਹੁਤ ਪੈਂਦੀ ਆ, ਹਰੇਕ ਚੌਂਕ ਦੇ ਵਿੱਚ ਸਾਨੂੰ ਘੇਰਿਆ ਜਾਂਦਾ। ਹੁਣ ਤੁਸੀਂ
ਅੱਜ ਦੇ ਵੋਟਾਂ ਦੇ ਸੰਦਰਭ ਵਿੱਚ ਕਹੋ ਵੀ ਕਿਵੇਂ ਆ?
ਵੋਟਾਂ ਦੇ ਦੇਖੋ, ਵੋਟਾਂ ਦਾ ਸਾਡਾ ਪ੍ਰਭਾਵ ਬਹੁਤ ਵਧੀਆ ਜੀ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕੰਪੇਨ ਕਰਦੇ ਹਾਂ। ਅਸੀਂ ਨਰੇਗਾ ਵਾਲੀਆਂ ਬੀਬੀਆਂ ਜਿਹੜੀਆਂ, ਉਹਨਾਂ ਦੀ ਸਾਰਿਆਂ ਦੀ ਗੱਲਬਾਤ ਸੁਣਦੇ ਹਾਂ। ਉਹ ਸਾਨੂੰ ਪੂਰਾ ਹੌਲ ਹੰਗਾਰਾ ਦੇ ਰਹੇ ਨੇ, ਸਾਢੇ ਸੱਤ ਸੌ ਰੁਪਇਆ ਦਿਹਾੜੀ ਉਹਨਾਂ ਦੀ।
ਹਲਕਾ ਵਾਸੀਆਂ ਨੂੰ ਕੀ ਅਪੀਲ ਹੈ ਜੀ ਤੁਹਾਡੀ?
ਹਲਕਾ ਵਾਸੀਆਂ ਨੂੰ ਇਹੀ ਅਪੀਲ ਆ ਜੀ ਵੀ ਵੱਧ ਚੜ੍ਹ ਕੇ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਵੋਟਾਂ ਪਾ ਕੇ ਜਿਤਾ ਕੇ ਐਮਪੀ ਬਣਾਓ, ਇਹਨਾਂ ਨੂੰ ਪਾਰਲੀਮੈਂਟ 'ਚ ਭੇਜੋ, ਉੱਥੇ ਜਾ ਕੇ ਇਹ ਆਪਣੀਆਂ ਸਾਰੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ ਉਹਨਾਂ ਦੀ ਆਵਾਜ਼ ਉਠਾ ਸਕਣ। ਇਹ ਸਰਕਾਰਾਂ ਨੇ ਜਿਹੜੀਆਂ ਹੁਣ ਤੱਕ ਨੇ, ਪਹਿਲਾਂ ਤਾਂ ਸਾਡਾ ਜੇ ਸਾਡੇ ਹਰਜਿੰਦਰ ਸਿੰਘ ਜੀ ਐਮਪੀ ਬਣ ਜਾਂਦੇ ਨੇ, ਪਹਿਲਾ ਮੁੱਦਾ ਸਾਡਾ ਇਹੀ ਰਹੂਗਾ ਨਸ਼ੇ ਦਾ, ਜਿਹੜਾ ਚਿੱਟਾ ਜੀ ਇਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਫੈਲਿਆ ਹੋਇਆ, ਇਹਨੂੰ ਖਤਮ ਕਰਾਉਣ ਦਾ ਇਹ ਅਸੀਂ ਪੂਰਾ ਫੁੱਲ ਜ਼ੋਰ ਲਾਵਾਂਗੇ ਪਾਰਲੀਮੈਂਟ ਜਾ ਕੇ ਵੀ ਇਹ ਖਤਮ ਕਰਾਇਆ ਜਾਵੇ। ਦੂਜਾ ਨੰਬਰ ਬੇਅਦਬੀਆਂ ਜਿਹੜੀਆਂ ਹੁੰਦੀਆਂ ਨੇ ਗੁਰੂ ਘਰਾਂ 'ਚ, ਬੇਅਦਬੀਆਂ ਦੇ ਉੱਤੇ ਅੱਜ ਤੱਕ ਕਿਸੇ ਨੱਥ ਨਹੀਂ ਪਾਈ ਜੀ। ਉਹਦਾ ਸਾਡਾ ਪੂਰਾ ਪਲਾਨ ਰਹੂਗਾ ਵੀ ਜਾ ਕੇ ਆਵਾਜ਼ ਉਠਾਈ ਜਾਵੇ ਵੀ ਇਹ ਕੌਣ ਲੋਕ ਨੇ ਜਿਹੜੇ ਬੇਅਦਬੀਆਂ ਕਰਾਉਂਦੇ ਨੇ, ਕਿੱਥੋਂ ਆਉਂਦੇ ਨੇ। ਜਦੋਂ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਹ ਚੱਕ ਕੇ ਮੁੱਦਾ ਉਹਨੂੰ ਕਹਿੰਦੇ ਨੇ ਜੀ ਇਹ ਮੰਦਬੁੱਧੀ ਆ। ਤੁਸੀਂ ਇਹ ਦੱਸੋ ਜੀ, ਮੰਦਬੁੱਧੀ ਉਹ ਗੁਰਦ ਗੁਰੂ ਘਰ ਆ, ਉਹਨਾਂ ਨੂੰ ਹੋਰ ਨਹੀਂ ਕੋਈ ਦਿੰਦਾ ਜਾਂ ਕਿਸੇ ਦੇ ਇੱਟ ਨਹੀਂ ਮਾਰ ਦਿੰਦਾ ਜਾਂ ਘਰ ਦਾ ਸਿਰ ਨਹੀਂ ਪਾੜ ਦਿੰਦਾ। ਇਸ ਮੁੱਦੇ ਤੇ ਅਸੀਂ ਹਰ- ਸਰਦਾਰ ਹਰਜਿੰਦਰ ਸਿੰਘ ਨੂੰ ਇਹੀ ਕਰਾਂਗੇ, ਜੇ ਜਿੱਤਦੇ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਜ਼ਰੂਰ ਇਹਦਾ ਇਹ ਆਪਣੇ ਮੁੱਦਾ ਉਠਾਉਣਗੇ। ਤੇ ਇਸੇ ਕਰਕੇ ਅਸੀਂ ਸਾਡੇ ਹਰਜਿੰਦਰ ਸਿੰਘ ਜੀ ਤਰਨ ਤਾਰਨ ਆਪਣੇ ਸੂਬਾ ਪ੍ਰਧਾਨ ਖੜਾਏ ਨੇ ਵੋਟਾਂ 'ਚ, ਔਰ ਚੋਣ ਨਿਸ਼ਾਨ ਟਰੱਕ ਆ ਜੀ। ਅਸੀਂ ਸਾਰੇ ਹੀ ਵੋਟ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਇਆ ਜਾਵੇ, ਪਾਰਲੀਮੈਂਟ ਜਾ ਕੇ ਹਰੇਕ ਵੋਟਰ ਦੀ ਆਵਾਜ਼ ਉਠਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਾਡਾ ਸਾਡੇ ਕੋਲ ਮਾੜੇ ਜਿਹੇ ਸੱਦੇ ਤੇ ਤੁਸੀਂ ਜਦੇ ਪਹੁੰਚ ਜਾਂਦੇ ਹੋ। ਤੇ ਦੂਜੀ ਗੱਲ, ਮੈਂ ਮੇਰੀ ਟੀਮ ਦਾ ਧੰਨਵਾਦ ਕਰਦਾ ਜਿਹੜੇ ਸਾਰੇ ਜੁੜ ਕੇ ਇੱਥੇ ਮੇਰਾ ਸਮਰਥਨ ਕਰ ਰਹੇ ਨੇ। ਮੈਂ ਆਜ਼ਾਦ ਉਮੀਦਵਾਰ ਹਰਜਿੰਦਰ ਸਿੰਘ ਕਲਾਲਮਾਜਰਾ, ਚੋਣ ਨਿਸ਼ਾਨ ਟਰੱਕ। ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਇਹ ਸਟੈਪ ਚੱਕਿਆ। ਸਟੈਪ ਚੱਕਣ ਦਾ ਕਾਰਨ ਇਹ ਆ ਵੀ ਅਸੀਂ ਦੇਖੋ ਟੈਕਸ ਪਾਸਿੰਗ, ਇੰਸ਼ੋਰ ਸਾਰਾ ਕੁਝ ਕਰਾਉਂਦੇ ਆ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ। ਲਾਲਜੀਤ ਭੁੱਲਰ ਦੇ ਕੋਲੋਂ ਅਸੀਂ ਦੋ ਵਾਰ ਟਾਈਮ ਲਿਆ, ਦੋ ਵਾਰ ਉਹਦੀ ਕੋਠੀ ਗਿਆ, ਇੱਥੋਂ ਦੋ ਸੌ ਕਿਲੋਮੀਟਰ ਆ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਅਸੀਂ ਘੱਟੋ ਘੱਟ ਡੇਢ ਡੇਢ ਦੋ ਦੋ ਸੌ ਬੰਦਾ ਇੱਥੋਂ ਜਾਂਦਾ ਰਿਹਾ। ਅਸੀਂ ਖਰਚਾ ਵੀ ਕਰਦੇ ਹਾਂ, ਟਾਈਮ ਵੀ ਛੱਡਦੇ ਹਾਂ, ਹਾਂਜੀ, ਤੇਲ ਵੀ ਫੂਕਦੇ ਹਾਂ, ਤੇ ਸਾਡਾ ਕੋਈ ਉਹਨਾਂ ਨੇ ਰਾਹ ਨਹੀਂ ਸਾਨੂੰ ਫੜਾਇਆ। ਦੂਜੀ ਗੱਲ, ਸੀ ਐਮ ਮਾਨ ਤੋਂ ਅਸੀਂ ਟਾਈਮ ਮੰਗਿਆ, ਸਾਨੂੰ ਟਾਈਮ ਦਿੱਤਾ ਜ਼ਰੂਰ, ਪਰ ਸਾਡੀ ਜਿਹੜੀ ਮੀਟਿੰਗ ਆ ਆਪ ਨਹੀਂ ਮਿਲੇ, ਹਿਮਾਂਸ਼ੂ ਜੈਨ ਜੀ ਨਾਲ ਕਰਾਤੀ। ਤੇ ਟਰਾਂਸਪੋਰਟ ਦੇ ਹਰ ਇੱਕ ਕਾਨੂੰਨ ਲਾਗੂ ਕਰਿਆ ਜਾਂਦਾ। ਅਸੀਂ ਨੌ ਕੈਂਡੀਡੇਟ ਪੰਜਾਬ ਦੇ ਵਿੱਚੋਂ ਖੜੇ ਕਰੇ ਨੇ ਟਰਾਂਸਪੋਰਟ ਕਰਕੇ। ਇਹ ਅਸੀਂ ਕਦਮ ਚੱਕਣਾ ਨਹੀਂ ਸੀ। ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਕਾਂਗਰਸ ਹੋਈ ਤਾਂ ਅਕਾਲੀ ਹੋਈ ਤਾਂ ਸਾਡਾ ਕੰਮ ਚੱਲੀ ਜਾਂਦਾ ਸੀਗਾ। ਤੇ ਇਹਨਾਂ ਨੇ ਤਾਂ ਮਾਨ ਸਾਹਿਬ ਨੇ ਮਾੜੀ ਜਿਹੀ ਇੱਕ ਵਾਰੇ ਕਿਹਾ ਵੀ ਆਹ ਜਗਾੜੂ ਰੇੜੇ ਚੱਲਣ ਦਿਓ, ਕੋਈ ਚੱਕਰ ਨਹੀਂ ਹੈਗਾ, ਤੇ ਉਹ ਜਗਾੜੂ ਰੇੜਿਆਂ ਨੇ ਸਾਡੇ ਕੰਮ ਨੂੰ ਇੰਨਾ ਇਫੈਕਟ ਪਾਇਆ ਹੋਇਆ ਵੀ ਅਸੀਂ ਜਗ੍ਹਾ ਜਗ੍ਹਾ ਧਰਨੇ ਲਾਏ ਨੇ, ਜਗ੍ਹਾ ਜਗ੍ਹਾ ਰੋਸ ਮੁਜ਼ਾਹਰੇ ਕਰੇ। ਸਿਆਲਾਂ ਦੇ ਵਿੱਚ ਮੈਂ ਕਹਿੰਦਾ ਵੀ ਸਾਡੇ ਬੰਦੇ ਧੰਨ ਨੇ ਜਿਹੜੇ ਇੰਨਾ ਭੱਜ ਨੱਠ ਕੇ ਮੇਰਾ ਸਾਥ ਦਿੰਦੇ ਰਹੇ ਨੇ। ਹਿੱਟ ਐਂਡ ਰਨ ਕਾਨੂੰਨ ਬਣਾਤਾ, ਕਿਸੇ ਨੇ ਨਹੀਂ ਸੋਚਿਆ ਵੀ ਇਹ ਕਾਨੂੰਨ ਹਰੇਕ ਤੇ ਲਾਗੂ ਹੁੰਦਾ, ਪਹਿਲਾਂ ਰਾਏ ਕੀਤੀ ਜਾਂਦੀ ਆ ਤਾਂ ਉਹ ਕਾਨੂੰਨ ਬਣਦਾ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਰ ਦਰ ਭਟਕ ਕੇ ਫਿਰਦੇ ਹਾਂ ਵੀ ਸਾਡੀ ਕੋਈ ਸੁਣਵਾਈ ਹੋਵੇ। ਸਟੈਪ ਚੱਕਣ ਦਾ ਕਾਰਨ ਇਹੀ ਆ। ਮੈਂ ਇਸੇ ਕਰਕੇ ਮੈਨੂੰ ਮੇਰੀ ਟਰਾਂਸਪੋਰਟ ਨੇ ਮਾਣ ਬਖਸ਼ਿਆ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜਨ ਦਾ, ਤੇ ਮੈਂ ਆਜ਼ਾਦ ਉਮੀਦਵਾਰ, ਇਹ ਮੇਰੀ ਕੰਪੇਨ ਮੇਰੀ ਟਰਾਂਸਪੋਰਟ ਹੀ ਕਰਦੀ ਆ, ਤੇ ਜਗ੍ਹਾ ਜਗ੍ਹਾ ਜਾ ਕੇ ਹੁਣ ਵੀ ਇਹਨਾਂ ਦੇ ਸਾਥ ਆ। ਉਹ ਮੈਂ ਕੋਈ ਮਤਲਬ ਆਪਣੇ ਕੋਲੋਂ ਕੋਈ ਖਰਚਾ ਨਹੀਂ ਕਰ ਰਿਹਾ, ਇਹ ਆਪਣੇ ਕੋਲੋਂ ਹੀ ਗੱਡੀਆਂ 'ਚ ਤੇਲ ਪਾਣੀ ਇਹ ਆਪ ਪਾਉਂਦੇ ਨੇ, ਜਿੰਨਾ ਕੁ ਮੇਰਾ ਖਰਚਾ ਮੈਂ ਮੈਂ ਆਪਣਾ ਮਿਹਨਤ ਉੱਥੇ ਕਰਦਾ। ਤੇ ਦੂਜੀ ਗੱਲ, ਮੇਰੀ ਟੀਮ ਦਾ ਮੈਂ ਇੰਨਾ ਰਿਣੀ ਆ ਵੀ ਇੱਕ ਸੱਦੇ ਤੇ ਮੇਰੀ ਟੀਮ ਸਾਰੀ ਮੇਰੇ ਨਾਲ ਹਾਜ਼ਰ ਹੋ ਜਾਂਦੀ ਆ। ਧੀਮਾਨ ਸਾਹਿਬ ਨੂੰ ਤਾਂ ਪਤਾ ਹੀ ਆ।
ਇਸ ਇਸ- ਇਸ ਤੋਂ ਇਲਾਵਾ ਜਿਹੜੀ ਟਰਾਂਸਪੋਰਟ ਦੇ ਜਿਹੜੇ ਤੁਹਾਡੀ ਮੰਗ ਹੈਗੀ ਹੈ, ਇਸ ਤੋਂ ਇਲਾਵਾ ਤੁਸੀਂ ਹਲਕੇ ਦੇ ਲੋਕਾਂ ਲਈ ਕੀ ਤੁਹਾਡੀ ਕੀ
ਹਲਕੇ ਦੇ ਲੋਕਾਂ ਦੇ ਜਿਵੇਂ ਮਨਰੇਗਾ ਸਕੀਮ ਆ ਜੀ, ਉਹਨਾਂ ਦੀ ਤਿੰਨ ਸੌ ਬਾਈ ਰੁਪਏ ਦਿਹਾੜੀ ਆ, ਅਸੀਂ ਉਹਨਾਂ ਦੀ ਦਿਹਾੜੀ ਸੱਤ ਸੌ ਰੁਪਈਆ ਕਰਾਵਾਂਗੇ, ਤੇ ਉਹਨਾਂ ਨੂੰ ਅਸੀਂ ਜਿਹੜਾ ਇੰਸ਼ੋਰ ਪਾਲਿਸੀ ਆ ਉਹ ਵੀ ਕਰਵਾਵਾਂਗੇ, ਕਿਉਂਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ। ਜਿਹੜਾ ਸਾਡਾ ਡਰਾਈਵਰ ਭਾਈਚਾਰਾ ਅਸੀਂ ਮੰਗ ਰੱਖੀ ਆ ਵੀ ਸਾਡੇ ਜਿਹਦੇ ਜਿਹਦੇ ਕੋਲ ਸਰਕਾਰੀ ਲਾਇਸੈਂਸ ਆ ਉਹਨੂੰ ਦਸ ਲੱਖ ਦੀ ਪਾਲਿਸੀ ਦਿੱਤੀ ਜਾਵੇ, ਸਾਡਾ ਇੱਕ ਕਮਿਸ਼ਨ ਬਣਾਇਆ ਜਾਵੇ ਜਿਹੜੀ ਸਾਡੇ ਡਰਾਈਵਰਾਂ ਦੀ ਉੱਥੇ ਕੋਈ ਆਵਾਜ਼ ਚੱਕੀ ਜਾਵੇ। ਜਿਹੜੇ ਸਾਡੇ ਕਰੋਨਾ ਕਾਲ 'ਚ ਟੈਕਸ ਟੁੱਟੇ ਨੇ, ਅਸੀਂ ਕਈ ਵਾਰ ਬੇਨਤੀ ਕਰ ਚੁੱਕੇ ਹਾਂ, ਪੱਤਰ ਦੇ ਚੁੱਕੇ ਹਾਂ ਵੀ ਉਹ ਟੈਕਸ ਪਿੱਛੇ ਜਿਹੜੇ ਟੁੱਟ ਗਏ ਨੇ ਉਹਨਾਂ ਨੂੰ ਮਾਫ ਕੀਤਾ ਜਾਵੇ। ਅੱਗੇ ਤੋਂ ਇੱਕ ਐਪਲੀਕੇਸ਼ਨ ਜਾਰੀ ਕੀਤੀ ਜਾਵੇ ਵੀ ਜਿਨ੍ਹਾਂ ਦੇ ਟੈਕਸ ਟੁੱਟ ਗਏ ਉਹ ਭਾਈ ਦੁਬਾਰਾ ਆਪਣੇ ਇਹਨਾਂ ਨੂੰ ਤਿਆਰ ਕਰੋ, ਕਾਗਜ਼ਾਂ ਨੂੰ ਓਕੇ ਕਰੋ। ਇੰਸ਼ੋਰਾਂ ਇੰਨੀਆਂ ਮਹਿੰਗੀਆਂ ਨੇ, ਇੰਸ਼ੋਰ ਕੋਈ ਵਾਜਬ ਰੇਟ ਤੇ ਹੋਵੇ, ਹਰ ਇੱਕ ਬੰਦਾ ਕਰਾਉਂਦਾ। ਕਈ ਬੰਦਿਆਂ ਤੇ ਤਾਂ ਫਿਰ ਪਾਸਿੰਗਾਂ ਵੀ ਨਹੀਂ ਹੁੰਦੀਆਂ, ਜਦੋਂ ਕਾਗਜ਼ ਟੁੱਟ ਜਾਂਦੇ ਨੇ ਗੱਡੀਆਂ ਕਿਸੇ ਕੰਮ ਦੀਆਂ ਨਹੀਂ ਰਹਿੰਦੀਆਂ। ਟਰਾਂਸਪੋਰਟ ਨੂੰ ਇੰਨੀ ਮਾਰ ਪੈ ਰਹੀ ਆ ਵੀ ਹੱਦ ਤੋਂ ਪਰੇ, ਕਹਿਣ ਸੁਣਨ ਤੋਂ ਪਰੇ ਆ ਧੀਮਾਨ ਸਾਹਿਬ ਵੀ ਇਹ ਮੇਰੀ ਟਰਾਂਸਪੋਰਟ ਖੜੀ ਆ, ਇੰਨੀ ਦੁਖੀ ਆ, ਜਿੱਥੋਂ ਮਰਜ਼ੀ ਬੈਟ ਲੈ ਕੇ ਦੇਖ ਲਓ, ਜੇ ਅੰਦਰੋਂ ਹੋਕ ਨਾ ਨਿਕਲੇ ਤਾਂ ਕਿਉਂ।
ਇਹ ਤੋਂ ਬਿਨਾਂ ਜਿਹੜੇ ਹਲਕੇ ਦੇ ਹੋਰ ਵੋਟਰਾਂ ਲਈ ਕੀ ਕਰਨਾ ਤੁਸੀਂ, ਉਹ ਉਹਦੇ ਲਈ ਕੀ ਸੋਚਿਆ ਪਲੈਨਿੰਗ?
ਉਹ ਵੋਟਰਾਂ ਦੇ ਜਿਹੜੇ ਹੋਰ ਹਲਕੇ ਦੇ ਨੇ ਜੀ, ਜਿਵੇਂ ਪਾਣੀ ਦੀ ਸੁਵਿਧਾ ਸਮਝ ਲਓ ਗੱਲ, ਤੇ ਡਾਕਟਰੀ ਸਹਾਇਤਾ ਜਿਹੜੀ ਆ ਉਹ ਦਵਾਵਾਂਗੇ। ਤੇ ਬਾਕੀ ਜਿਵੇਂ ਜਿਵੇਂ ਸਾਨੂੰ ਜਿਹੜੇ ਸਾਡੇ ਇਲਾਕੇ ਦੇ ਵਰਕਰ ਨੇ ਜਾਂ ਪਿੰਡਾਂ ਦੇ ਵੋਟਰ ਨੇ, ਉਹ ਸਾਨੂੰ ਦੱਸਣਗੇ, ਉਸ ਹਿਸਾਬ ਨਾਲ ਅਸੀਂ ਉਹਨਾਂ ਦਾ ਕੰਮ ਕਰਾ ਸਕਾਂਗੇ, ਕਿਉਂਕਿ ਸਾਰੇ ਕੰਮ ਤਾਂ ਇੱਕ ਵਾਰ ਹੁੰਦੇ ਵੀ ਨਹੀਂਗੇ। ਜਿਵੇਂ ਜਿਵੇਂ ਉਹ ਦੱਸਣਗੇ ਅਸੀਂ ਉਸ ਹਿਸਾਬ ਨਾਲ ਕਰਾਈ ਜਾਵਾਂਗੇ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।